ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਪੂਰਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਕੋਈ ਪਰਸਨ ਵੀ ਇਸ ਵੀਡੀਓ ਦਾ ਲਾਭ ਲੈ ਸਕੇ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਇਕੱਲੇ ਰਹਿਣ ਦੇ ਫਾਇਦੇ ਤੇ ਨੁਕਸਾਨ ਬਾਰੇ, ਹਨਾ। ਇੱਕ ਮੈਂ ਵੀਡੀਓ ਪਾਈ ਸੀ, ਉਹ 'ਚ ਮੈਂ ਲਿਖਿਆ ਸੀ ਇਕੱਲੇ ਰਹਿਣ ਦੇ ਜ਼ਬਰਦਸਤ ਫਾਇਦੇ, ਹਨਾ। ਦੋ ਚਾਰ ਵੀਡੀਓਜ਼ ਤੋਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਹਨਾ ਜੀ, ਤੇ ਬਹੁਤ ਅੱਛਾ ਰਿਸਪੌਂਸ ਮਿਲਿਆ ਉਸ ਵੀਡੀਓ ਦਾ। ਤੁਸੀਂ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ, ਇਦਾਂ ਹੀ ਰਿਸਪੌਂਸ ਦਿੰਦੇ ਰਹੋ। ਸੋ ਅੱਜ ਗੱਲ ਕਰਾਂਗੇ ਨੁਕਸਾਨ ਤੇ ਫਾਇਦੇ, ਹਨਾ। ਪਹਿਲੀ ਗੱਲ ਆਪਾਂ ਫਾਇਦਿਆਂ ਦੀ ਗੱਲ ਕਰਦੇ ਹਾਂ ਕਿ ਇਕੱਲੇ ਰਹਿਣ ਦੇ ਫਾਇਦੇ ਕੀ ਆ। ਕਈ ਵਾਰ ਆਪਾਂ ਕੀ ਸੋਚਦੇ ਹਾਂ ਵੀ ਯਾਰ ਮੈਂ ਇਕੱਲਾ ਆ, ਹਨਾ, ਵੀ ਮੇਰੇ ਨਾਲ ਕੋਈ ਨਹੀਂ ਖੜਾ ਹੈਗਾ, ਹਨਾ, ਵੀ ਮੈਂ ਕੀ ਕਰ ਸਕਦਾ, ਹਨਾ। ਪਹਿਲਾਂ ਤਾਂ ਪਹਿਲੀ ਗੱਲ ਇਹ ਆ, ਨੁਕਸਾਨ ਇਹ ਹੈ, ਜਦੋਂ ਤੁਸੀਂ ਇਹ ਸੋਚ ਲੈਂਦੇ ਹੋ, ਹਨਾ, ਵੀ ਮੈਂ ਕੀ ਕਰਾਂ, ਹਨਾ, ਤਾਂ ਤੁਸੀਂ ਡੀਮੋਟੀਵੇਟ ਹੋ ਜਾਂਦੇ ਹੋ, ਹਨਾ, ਤੇ ਉਹ ਤੁਹਾਡੇ ਲਈ, ਤੁਹਾਡੀ ਲਾਈਫ ਲਈ, ਹਨਾ, ਤੁਹਾਡੇ ਫਿਊਚਰ ਲਈ ਨੁਕਸਾਨਦੇਹ ਆ, ਹਨਾ। ਤੁਸੀਂ ਫਿਊਚਰ 'ਚ ਅੱਗੇ ਨਹੀਂ ਵਧ ਜਾਂਦੇ। ਇਸ ਲਈ ਪਹਿਲਾਂ ਤਾਂ ਇਹ ਮਨ 'ਚੋਂ ਕੱਢ ਦੋ ਵੀ ਮੈਂ ਇਕੱਲਾ ਆ, ਹਨਾ। ਸਗੋਂ ਇਹ ਸੋਚ ਬਣਾਓ, ਯਾਰ ਮੈਂ ਇਕੱਲਾ ਕੀ ਨਹੀਂ ਕਰ ਸਕਦਾ, ਹਨਾ। ਜੇ ਇਕੱਲਾ ਬੰਦਾ, ਹਨਾ, ਕਰਨ ਤੇ ਆ ਜੇ, ਜੇ ਉਹ ਮਿੱਥ ਲੇ ਤਾਂ ਉਹ ਕੁਝ ਵੀ ਕਰ ਸਕਦਾ। ਬਹੁਤ ਲੋਕਾਂ ਨੇ ਐਸੇ, ਹਨਾ, ਰਿਕਾਰਡ ਬਣਾਏ ਨੇ ਇਕੱਲੇ, ਹਨਾ, ਇਕੱਲੇ ਰਹਿ ਕੇ ਵੀ ਮੇਰੇ ਨਾਲ ਕੋਈ ਨਹੀਂ ਸੀਗਾ ਪਰ ਮੈਂ ਕਰਕੇ ਦਿਖਾਇਆ, ਹਨਾ। ਬਸ ਉਹਦੇ ਲਈ ਤੁਹਾਡੇ ਅੰਦਰ ਇੱਕ ਜਨੂੰਨ, ਇੱਕ ਪੈਸ਼ਨ ਹੋਣਾ ਚਾਹੀਦਾ ਤੇ ਇੱਕ ਤੁਹਾਡਾ ਟਾਰਗੇਟ ਹੋਣਾ ਚਾਹੀਦਾ ਜਿਹੜੀ ਵੀ ਚੀਜ਼ ਵਿੱਚ ਤੁਸੀਂ ਮੁਕਾਮ ਹਾਸਲ ਕਰਨਾ। ਇਸ ਲਈ ਕਦੇ ਇਹ ਨਾ ਸੋਚੋ ਵੀ ਮੈਂ ਇਕੱਲਾ ਹਾਂ, ਮੇਰੇ ਨਾਲ ਕੋਈ ਨਹੀਂ ਖੜਾ, ਹਨਾ। ਸੋ ਇਹ ਸੋਚ ਬਣਾਓ ਕਿ ਯਾਰ ਮੈਂ ਇਕੱਲਾ ਹੀ ਕਾਫੀ ਹਾਂ, ਹਨਾ। ਮੈਂ ਪਹਿਲਾਂ ਹੀ ਵੀਡੀਓ 'ਚ ਦੱਸਿਆ ਸੀ, ਹਨਾ, ਇਹ ਸੋਚਣੀ ਚਾਹੀਦੀ ਹੈ ਯਾਰ ਵੀ ਹਾਂ ਮੈਂ ਇਕੱਲਾ ਹੀ ਕਾਫੀ ਹਾਂ, ਮੈਂ ਇਕੱਲਾ ਸਭ ਕੁਝ ਕਰ ਸਕਦਾ। ਜੇ ਇਹ ਸੋਚ ਬਣਾਓਗੇ ਤਾਂ ਹੀ ਤੁਸੀਂ ਲਾਈਫ ਦੇ ਵਿੱਚ, ਫਿਊਚਰ ਦੇ ਵਿੱਚ ਕਿਸੇ ਮੁਕਾਮ ਤੇ ਪਹੁੰਚੋਗੇ, ਹਨਾ, ਇਹ ਚੀਜ਼। ਨੰਬਰ 2 ਤੇ ਆਪਾਂ ਗੱਲ ਕਰਾਂਗੇ, ਆਪਾਂ ਫਿਰ ਸੋਚਦੇ ਹਾਂ ਯਾਰ ਜੇ ਆਪਾਂ ਇਕੱਲੇ ਰਵਾਂਗੇ, ਆਪਾਂ ਕਿਹਦੇ ਨਾਲ ਬੋਲਚਾਲ ਰੱਖਾਂਗੇ, ਆਪਾਂ ਕਿਹਨੂੰ ਬੁਲਾਵਾਂਗੇ, ਸਾਡੀਆਂ ਜੋ ਉਪਲਬਧੀਆਂ ਨੇ ਉਹਨਾਂ 'ਚ ਕਿਹਨਾਂ ਨੂੰ ਸ਼ਾਮਲ ਕਰਾਂਗੇ ਖੁਸ਼ੀਆਂ 'ਚ। ਦੋਸਤੋ, ਇਕੱਲੇ ਰਹਿਣ ਤੋਂ ਭਾਵ ਦਾ ਕਹਿਣ ਦਾ ਮਤਲਬ ਇਹ ਆ ਵੀ ਐਸੇ ਲੋਕ ਜਿਹੜੇ ਤੁਹਾਡੀਆਂ ਲੱਤਾਂ ਖਿੱਚਦੇ ਨੇ, ਤੁਹਾਡੀਆਂ ਗੱਲਾਂ ਵਿੱਚ, ਹਰੇਕ ਗੱਲ ਵਿੱਚ ਕਮੀ ਕੱਢਦੇ ਆ, ਤੁਹਾਨੂੰ ਡੀਮੋਟੀਵੇਟ ਕਰਦੇ ਆ, ਐਸੇ ਲੋਕਾਂ ਤੋਂ ਦੂਰ ਰਹਿਣਾ। ਇਹ ਨਹੀਂ ਕਿ ਆਪਣੇ ਫੈਮਿਲੀ ਦੇ ਸਰਕਲ 'ਚੋਂ ਵੀ ਇਕੱਲੇ ਰਹਿਣਾ, ਵੀ ਫੈਮਿਲੀ ਨੂੰ ਛੱਡ ਜਾਣਾ ਜਾਂ ਹੋਰ, ਹਨਾ। ਜਿਹੜੇ ਬਹੁਤ ਸੋਹਣੇ ਰਿਸ਼ਤੇ ਆ, ਬਹੁਤ ਚੰਗੇ ਰਿਸ਼ਤੇ ਆ, ਤੁਹਾਡਾ ਸਾਥ ਨਿਭਾਉਂਦੇ ਆ, ਤੁਹਾਡੇ ਹਰ ਕਦਮ ਨਾਲ ਕਦਮ ਮਿਲਾਉਂਦੇ ਆ, ਹਨਾ, ਤੁਹਾਨੂੰ ਸਰਾਹਨਾ ਦਿੰਦੇ ਆ ਤੇ ਮੋਟੀਵੇਟ ਕਰਦੇ ਆ, ਐਸੇ ਬੰਦਿਆਂ ਦਾ ਸਾਥ ਜ਼ਰੂਰੀ ਆ, ਹਨਾ। ਜਿਹੜੇ ਬੰਦੇ ਸਾਡੇ ਕਿਸੇ ਕੰਮ ਦੇ ਨਹੀਂ, ਸਾਡੇ ਨਾਲ ਮਤਲਬ ਨੂੰ ਬੈਠੇ ਆ ਨਾ, ਉਹਨਾਂ ਤੋਂ ਬਸ ਦੂਰੀ ਬਣਾਓ ਤੇ ਉਹਨਾਂ ਤੋਂ ਇਕੱਲੇ ਰਹੋ, ਹਨਾ। ਇਹ ਚੀਜ਼ ਕਹਿਣ ਦਾ ਮਤਲਬ ਆ। ਸੋ ਇਹ ਚੀਜ਼ਾਂ ਨੂੰ ਆਪਣੀ ਲਾਈਫ 'ਚ ਪੱਕਾ ਕਰ ਲਓ, ਫੇਰ ਦੇਖੋ ਤੁਹਾਡੀ ਲਾਈਫ ਕਿੰਨੀ ਵਧੀਆ ਤੇ ਤੁਹਾਡਾ ਫਿਊਚਰ ਕਿੰਨਾ ਵਧੀਆ ਨਿਕਲਦਾ। ਸੋ ਦੇਖੋ, ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।